ਕਰਾਂਗੇ ਪੂਰੇ।
ਦਿੱਲੀ ਨੌਜਵਾਨ ਰਿਹਾ ਕਰਵਾ ਕੇ ਰਹਾਂਗੇ।
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਐਮਐਸਪੀ ਗਰੰਟਡ ਦਾ ਕਾਨੂੰਨ ਬਣਵਾ ਕੇ ਰਹਾਂਗੇ।
ਬਣਵਾ ਕੇ ਰਹਾਂਗੇ, ਬਣਵਾ ਕੇ ਰਹਾਂਗੇ।
ਅੱਜ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਸ਼ਹਿਰ ਵਿੱਚ ਕਾਰਪੋਰੇਟ ਘਰਾਣਿਆਂ ਪੱਖੀ ਸਰਕਾਰਾਂ ਵਿਰੁੱਧ ਵੱਡੀ ਗਿਣਤੀ ਵਿੱਚ ਇਕੱਤਰ ਹੋ ਕੇ ਸ਼ਹਿਰ ਅੰਦਰ ਵਿਸ਼ਾਲ ਪੈਦਲ ਰੋਸ ਮਾਰਚ ਕਰਦੇ ਹੋਏ ਜਹਾਜ਼ ਚੌਂਕ ਵਿੱਚ ਪਹੁੰਚ ਕੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਅਤੇ ਮੰਗ ਕੀਤੀ ਕਿ ਕੇਂਦਰ ਸਰਕਾਰ ਸਵਾਮੀਨਾਥਨ ਰਿਪੋਰਟ ਲਾਗੂ ਕਰੇ ਅਤੇ ਸੰਘਰਸ਼ ਦੌਰਾਨ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ, ਨਾਲ ਹੀ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ। ਇਸ ਮੌਕੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸੁਖਜਿੰਦਰ ਸਿੰਘ ਸਭਰਾ ਅਤੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੇ ਗਏ ਵਾਅਦਿਆਂ ਨੂੰ ਲਾਗੂ ਕਰਾਉਣ ਲਈ ਵੱਖ-ਵੱਖ ਰਾਜਾਂ ਦੇ ਕਿਸਾਨ 13 ਫਰਵਰੀ ਤੋਂ ਸ਼ੰਭੂ, ਖਨੌਰੀ, ਡੱਬਵਾਲੀ ਅਤੇ ਰਤਨਾਪੁਰ ਦੀਆਂ ਹੱਦਾਂ ਤੇ ਮੋਰਚਾ ਲਗਾਈ ਬੈਠੇ ਹਨ। ਇਸ ਦੌਰਾਨ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਸੰਵਿਧਾਨ ਦੀਆਂ ਧੱਜੀਆਂ ਉਡਾਉਂਦਿਆਂ ਅਤੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਕਰਦਿਆਂ ਹੋਇਆਂ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰ ਰਹੇ ਕਿਸਾਨਾਂ ਉੱਤੇ ਅੱਥਰੂ ਗੈਸ ਅਤੇ ਕੈਮੀਕਲ ਵਾਲੇ ਉਹਨਾਂ ਹਥਿਆਰਾਂ ਦੀ ਵਰਤੋਂ ਕੀਤੀ ਗਈ, ਜਿਨ੍ਹਾਂ ਹਥਿਆਰਾਂ ਦੇ ਇਸਤੇਮਾਲ ਦੀ ਇਜਾਜ਼ਤ ਕੋਈ ਵੀ ਅੰਤਰਰਾਸ਼ਟਰੀ ਕਾਨੂੰਨ ਨਹੀਂ ਦਿੰਦਾ ਅਤੇ ਇੱਕ ਨੌਜਵਾਨ ਕਿਸਾਨ ਆਗੂ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਸਿੱਧੀ ਗੋਲੀ ਮਾਰ ਕੇ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਨਾਲ ਹੀ ਸੈਂਕੜੇ ਕਿਸਾਨਾਂ ਤੇ ਅਣਗਿਣਤ ਨੌਜਵਾਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ, ਜਿਨ੍ਹਾਂ ਵਿੱਚੋਂ ਕਈ ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਖਤਮ ਹੋ ਗਈ। 10 ਫਰਵਰੀ ਤੋਂ 28 ਮਾਰਚ ਤੱਕ ਹਰਿਆਣਾ ਸਰਕਾਰ ਵੱਲੋਂ ਸੈਂਕੜੇ ਕਿਸਾਨ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਵਿੱਚੋਂ ਤਿੰਨ ਕਿਸਾਨ ਆਗੂ ਤੇ ਨੌਜਵਾਨ ਹਾਲੇ ਵੀ ਜੇਲ੍ਹ ਵਿੱਚ ਹਨ। ਜਿਨ੍ਹਾਂ ਨੌਜਵਾਨਾਂ ਉੱਤੇ ਪੁਲਿਸ ਹਿਰਾਸਤ ਵਿੱਚ ਉਹ ਅਣਮਨੁੱਖੀ ਤਸ਼ੱਦਦ ਢਾਹਿਆ ਗਿਆ, ਜਿਸ ਦੀ ਇਜਾਜ਼ਤ ਕੋਈ ਵੀ ਕਾਨੂੰਨ ਨਹੀਂ ਦਿੰਦਾ। ਇਸ ਲਈ ਉਹਨਾਂ ਗ੍ਰਿਫਤਾਰ ਕੀਤੇ ਕਿਸਾਨਾਂ ਤੇ ਨੌਜਵਾਨਾਂ ਦੀ ਤੁਰੰਤ ਰਿਹਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਤਾਂ ਕੇਂਦਰ ਦੀ ਸਰਕਾਰ ਨੇ ਅਣਮਨੁੱਖੀ ਤਸ਼ੱਦਦ ਢਾਉਂਦਿਆਂ ਹੋਇਆਂ ਸਾਡੇ ਤੇ ਅੱਥਰੂ ਗੈਸ ਔਰ ਉਹ ਹਥਿਆਰ, ਜ਼ਹਿਰੀਲੇ ਹਥਿਆਰ, ਇਹਨਾਂ ਨੇ ਜ਼ਹਿਰੀਲੀਆਂ ਗੈਸਾਂ, ਜਿਨ੍ਹਾਂ ਹਥਿਆਰਾਂ ਦੀ ਮਨਾਹੀ ਹੈ, ਉਹਨਾਂ ਨੂੰ ਵਰਤਦਿਆਂ ਹੋਇਆਂ, ਸਿੱਧੀਆਂ ਗੋਲੀਆਂ ਚਲਾਉਂਦਿਆਂ ਹੋਇਆਂ ਸਾਡੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ। ਸੈਂਕੜੇ ਨੌਜਵਾਨਾਂ ਨੂੰ ਇਹਨਾਂ ਨੇ ਜ਼ਖਮੀ ਕੀਤਾ ਔਰ ਸੈਂਕੜੇ ਨੌਜਵਾਨ ਇਹਨਾਂ ਨੇ ਗ੍ਰਿਫਤਾਰ ਕੀਤੇ। ਬਹੁਤ ਸਾਰੇ ਨੌਜਵਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਔਰ ਹਾਲਾਂ ਸਾਡੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਗੁਰਕੀਰਤ, ਨਵਦੀਪ ਤੇ ਅਨੀਸ਼ ਖਟਕਰ, ਹਾਲਾਂ ਵੀ ਹਰਿਆਣੇ ਦੀਆਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ ਔਰ ਉਹਨਾਂ ਤੇ ਤਸ਼ੱਦਦ ਵੀ ਹੋਇਆ।
ਸੋ ਉਹਨਾਂ ਦੀ ਤੁਰੰਤ ਰਿਹਾਈ ਵਾਸਤੇ ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਭਾਜਪਾ ਦੇ ਪੁਤਲੇ ਫੂਕੇ ਜਾ ਰਹੇ ਆ। ਉਸੇ ਲੜੀ ਨੂੰ ਅੰਜਾਮ ਦੇਣ ਵਾਸਤੇ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਾਂਝੇ ਫੋਰਮਾਂ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ ਇਕੱਤਰਤਾ ਹੋਈ ਹੈ। ਔਰ ਨਾਲ ਹੀ ਦੂਸਰਾ ਜਿਹੜਾ ਮਸਲਾ ਸਾਡਾ ਇੱਕ ਹੋਰ ਵਿਸ਼ੇਸ਼ ਹੈ ਕਿ ਇਹਨਾਂ ਨੇ ਸੰਘਰਸ਼ ਕਰ ਰਹੇ ਕਿਸਾਨਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਦਾ ਇਹਨਾਂ ਨੇ ਕੋਈ ਖਿਆਲ ਨਹੀਂ ਕੀਤਾ। ਇਹਨਾਂ ਲਈ ਕੋਈ ਉੱਥੇ ਪੱਖਾਂ ਦੀ ਜਾਂ ਬਿਜਲੀ ਦੀ ਵਿਵਸਥਾ ਜਿਹੜੀ ਆ ਕੋਈ ਨਹੀਂ, ਜਿਹੜੀ ਹੈਗੀ ਵੀ ਸੀ ਰੈਗੂਲਰ ਉਹਨੂੰ ਨਹੀਂ ਚਲਾ ਰਹੇ, ਸਗੋਂ ਉੱਥੇ ਸਪਲਾਈ ਜਿਹੜੀ ਇਹਨਾਂ ਨੇ ਘੱਟ ਕੀਤੀ ਹੈ। ਸੋ ਇਹ ਸਾਰੇ ਦੇ ਰੋਸ ਵਜੋਂ 9 ਤਰੀਕ ਨੂੰ ਰੇਲਾਂ ਰੋਕੀਆਂ ਜਾਣੀਆਂ। ਜੇਕਰ ਸਰਕਾਰ ਅਮਲ ਨਹੀਂ ਕਰਦੀ ਤਾਂ ਰੇਲ ਰੋਕੋ ਵੀ ਲੰਬਾ ਚੱਲ ਸਕਦਾ ਹੈ ਔਰ ਟਰੈਕਾਂ ਦੀ ਗਿਣਤੀ ਵੀ ਵਧਾਈ ਜਾ ਸਕਦੀ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਨਾਲ ਮੇਰੇ ਸਾਡੇ ਦੋਵਾਂ ਫੋਰਮਾਂ ਦੇ ਸਤਿਕਾਰਯੋਗ ਆਗੂ ਸਾਹਿਬਾਨ। ਅੱਜ ਦਾ ਪੁਤਲਾ ਜਿਹੜਾ ਉਹ ਕੇਂਦਰ ਸਰਕਾਰ ਦਾ ਫੂਕਿਆ ਜਾ ਰਿਹਾ ਔਰ ਇਹ ਪੁਤਲਾ ਦਹਨ ਕਰਕੇ ਇਹ ਮਹਿਸੂਸ ਹੋ ਰਿਹਾ ਵਾ ਵੀ ਅਸੀਂ ਦੇਸ਼ ਦੇ ਹਾਕਮਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਤੁਸੀਂ ਅੱਖੋਂ ਪਰੋਖੇ ਕਰਕੇ ਕਦੀ ਵੀ ਸੁੱਖ ਦੀ ਨੀਂਦ ਨਹੀਂ ਸੌਂ ਸਕੋਗੇ, ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਅੰਦੋਲਨ 23 ਫਰਵਰੀ ਤੋਂ ਸ਼ੁਰੂ ਹੋਇਆ ਸੀਗਾ, ਉਸ ਅੰਦੋਲਨ ਦੇ ਵਿੱਚ ਜਿਵੇਂ ਤੁਹਾਂ ਤਸ਼ੱਦਦ ਕੀਤਾ ਵਾ, 21 ਫਰਵਰੀ ਤੱਕ ਜਿਵੇਂ ਜਲਿਆਂਵਾਲਾ ਬਾਗ ਬਣਾ ਕੇ ਰੱਖਿਆ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ, ਅੱਜ ਸ਼ੁਭਕਰਨ ਦੀਆਂ ਅਸਥੀਆਂ ਪੂਰੇ ਦੇਸ਼ ਦੇ ਵਿੱਚ ਜਾ ਰਹੀਆਂ ਵਾ। ਜਿਵੇਂ ਭਾਜਪਾਈ ਕਾਰਕੁਨਾਂ ਦਾ ਵਿਰੋਧ ਹੋ ਰਿਹਾ ਵਾ, ਇਹਦਾ ਮਤਲਬ ਵੀ ਦੇਸ਼ ਦੀ ਕੱਲੇ ਕੱਲੇ ਲੋਕਾਂ ਦੇ ਕੰਨ ਦੇ ਵਿੱਚ ਜਿਹੜੀ ਆਵਾਜ਼ ਪਾਉਣੀ ਚਾਹੁੰਦੇ ਸੀ ਮੋਰਚਿਆਂ ਦੇ ਲੋਕ, ਉਹਨਾਂ ਨੇ, ਮੋਰਚੇ ਦੇ ਆਗੂਆਂ ਨੇ ਉਹ ਆਪਣਾ ਕੰਮ ਕਰ ਦਿੱਤਾ ਵਾ। ਪਹਿਲੀ ਵਾਰ ਹੋਊਗਾ ਦੇਸ਼ ਦੇ ਇਤਿਹਾਸ ਦੇ ਵਿੱਚ ਵੀ ਕਿਸਾਨੀ ਮੰਗਾਂ ਮਸਲਿਆਂ ਤੇ ਐਰਕੀ ਵਾਲੀ ਚੋਣ ਜਿਹੜੀ ਉਹ ਲੜੀ ਜਾਊਗੀ, ਨਹੀਂ ਤੇ ਇਸ ਤੋਂ ਪਹਿਲਾਂ ਚੋਣਾਂ ਜਿਹੜੀਆਂ ਵਾ ਉਹ ਕਦੀ ਕਿਸਾਨਾਂ ਦੇ ਮਸਲੇ ਨਹੀਂ ਗੇ ਸਾਹਮਣੇ ਆਏ, ਐਰਕੀ ਸਾਹਮਣੇ ਆ ਰਹੇ ਆ। ਬੋਲ ਰਹੀਆਂ ਵਾ ਵਿਰੋਧੀ ਧਿਰਾਂ ਵੀ ਵੀ ਐਮਐਸਪੀ ਗਰੰਟਰ ਦਾ ਕਾਨੂੰਨ ਵੀ ਬਣਾਵਾਂਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਵੀ ਕਰਾਂਗੇ। ਇਹ ਸਿਰਫ ਭਾਰਤ ਦੇ 140 ਕਰੋੜ ਲੋਕਾਂ ਦਾ ਏਕਾ ਬੋਲ ਰਿਹਾ ਵਾ। ਇਹਦੇ ਵਿੱਚ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਅੰਦੋਲਨ ਇਕੱਲੇ ਕਿਸਾਨ ਦਾ ਜਾਂ ਮਜ਼ਦੂਰ ਦਾ ਨਹੀਂ ਜੇ, ਹਰੇਕ ਵਰਗ ਦਾ ਅੰਦੋਲਨ ਜੇ। ਜਿੱਥੇ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਉਹ ਕਿਸਾਨਾਂ ਮਜ਼ਦੂਰਾਂ ਨੂੰ ਜ਼ਰੂਰੀ ਆ, ਉੱਥੇ ਜਿਨ੍ਹਾਂ ਖਰੀਦ ਕੇ ਖਾਣਾ ਉਹਨਾਂ ਵਾਸਤੇ ਵੀ ਜ਼ਰੂਰੀ ਆ। ਜਿਹੜੀ ਚੀਜ਼ ਦੀ ਐਮਐਸਪੀ ਆ, ਜਿਵੇਂ ਕਣਕ 22 ਰੁਪਏ ਕਿਲੋ, 35-40 ਰੁਪਏ ਕਿਲੋ, 30 ਰੁਪਏ ਕਿਲੋ ਆਟਾ ਮਿਲ ਜਾਂਦਾ ਵਾ। ਜਿਵੇਂ ਚੌਲ 22 ਰੁਪਏ ਕਿਲੋ ਝੋਨਾ ਤੇ 40-45 ਚਾਵਲ ਮੋਟਾ ਮਿਲ ਜਾਂਦਾ ਵਾ। ਬਾਸਮਤੀ ਤੇ ਐਮਐਸਪੀ ਹੈ ਨਹੀਂ। ਉਹ 2000 ਨੂੰ ਕੁਇੰਟਲ ਵੀ ਖਰੀਦ ਕੇ ਅਗਲਾ ਆਪਣਾ ਬ੍ਰਾਂਡ ਲਾ ਕੇ ਵੀ ਲਾਲ ਕਿਲਾ ਬ੍ਰਾਂਡ ਆਏ, 10 ਕਿਲੋ ਦੀ ਥੈਲੀ ਬੇਸ਼ੱਕ ਉਹ 2000 ਦੀ ਵੇਚੇ, ਉਹਨੂੰ ਕੋਈ ਪੁੱਛਣ ਵਾਲਾ ਨਹੀਂ। ਇਸੇ ਤਰ੍ਹਾਂ ਹੀ ਫਲਾਂ, ਸਬਜ਼ੀਆਂ, ਦੁੱਧ ਦੇ ਉੱਤੇ ਐਮਐਸਪੀ ਫਰੂਟ ਦੇ ਉੱਤੇ ਹੈ ਨਹੀਂ। ਉਹਦਾ ਕਰਕੇ ਜਿਹੜੀ ਚੀਜ਼ ਕਾਰਪੋਰੇਟ ਦੇ ਗੋਦਾਮ 'ਚ ਆ ਜਾਂਦੀ ਆ, ਉਹਦੀ ਨਕਲੀ ਥੋੜ ਪੈਦਾ ਕਰਕੇ ਜਿਵੇਂ ਖਪਤਕਾਰ ਨੂੰ ਲੁੱਟਿਆ ਜਾਂਦਾ ਵਾ, ਅਸੀਂ ਕਹਿੰਦੇ ਆ ਵੀ ਜਿੱਥੇ ਐਮਐਸਪੀ ਆ, ਉੱਥੇ ਐਮਆਰਪੀ ਵੀ ਹੋਣੀ ਚਾਹੀਦੀ ਆ। ਖਪਤਕਾਰ ਨੂੰ ਪਤਾ ਹੋਵੇ ਵੀ ਮੇਰੇ ਪਤੀਲੀ ਦੇ ਵਿੱਚ ਦਾਲ ਆਣ ਕੇ ਜੇ ਕਿਸਾਨ ਕੋਲੋਂ 30 ਰੁਪਏ ਆਈ ਤੇ ਮੇਰੇ 40 ਰੁਪਏ ਪਤੀਲੀ 'ਚ ਪੈ ਜੂਗੀ, ਜੇ ਕਿਸਾਨ ਦੇ 10 ਰੁਪਏ ਕਿਲੋ ਆਲੂ ਵਿਕੇ ਤੇ ਮੈਨੂੰ 15 ਮਿਲ ਜਾਣਗੇ। ਇਹ ਚੀਜ਼ਾਂ ਵਾਸਤੇ ਹਰੇਕ ਵਰਗ ਨੂੰ ਇਕੱਠੇ ਹੋਣ ਕੇ ਲੜਨ ਦੀ ਜ਼ਰੂਰਤ ਜੇ। ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਅੰਦੋਲਨ ਅੱਜ 56ਵੇਂ ਦਿਨ ਦੇ ਵਿੱਚ ਚੱਲ ਰਿਹਾ ਵਾ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕ ਕੇ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਜਲਦੀ ਰਿਹਾ ਕਰੋ। ਜਿਹੜਿਆਂ ਕਾਤਲਾਂ ਨੇ ਸ਼ੁਭਕਰਨ ਦੇ ਸਿੱਧੀ ਗੋਲੀ ਮਾਰੀ ਆ, ਉਹਨਾਂ ਕਾਤਲਾਂ ਤੇ ਬਣਦੀ ਕਾਰਵਾਈ ਤਹਿਤ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹੀਂ ਡੱਕੋ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਦਾ ਤੁਹਾਨੂੰ ਰੋਜ਼ ਸਾਹਮਣਾ ਕਰਨਾ ਪਊਗਾ। ਇਹ ਪ੍ਰਚੰਡ ਜਿਹੜੀ ਲਹਿਰ ਵਾ, ਇਹ ਹੋਰ ਅੱਗੇ ਜਾਊਗੀ। ਸੋ ਧੰਨਵਾਦ ਕਰਦੇ ਹਾਂ ਮੀਡੀਆ ਦਾ, ਧੰਨਵਾਦ ਕਰਦੇ ਇੰਨੀ ਧੁੱਪ ਚ ਆਈਆਂ ਸੰਗਤਾਂ ਦਾ। 9 ਆਪਣਾ ਅਪ੍ਰੈਲ ਨੂੰ ਰੇਲ ਦਾ ਚੱਕਾ ਵੀ ਜਾਮ ਹੋਊਗਾ, ਜੇ ਇਹਨਾਂ ਮੰਗਾਂ ਮਸਲਿਆਂ ਲਈ ਧਿਆਨ ਨਾ ਦਿੱਤਾ, ਸਾਡੇ ਨੌਜਵਾਨ ਰਿਹਾ ਨਾ ਕੀਤੇ, ਪਾਣੀ ਦਾ, ਬਿਜਲੀ ਦਾ ਬੰਦੋਬਸਤ ਅੰਦੋਲਨਾਂ ਦੇ ਥਾਂ ਤੇ ਨਾ ਕੀਤਾ ਤੇ ਰੇਲ ਦਾ ਚੱਕਾ ਵੀ ਜਾਮ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।